ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ।
ਬੇਟਾ, ਕੀ ਕਰਨਾ ਚਾਹੁੰ ਕੀ ਬਣਨਾ ਚਾਹੁੰਦੇ ਤੁਸੀਂ?
ਬਣਨਾ ਡਾਕਟਰ ਬਣਨਾ ਹੈ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ,
ਡਾਕ
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਠੀਕ ਹੈ?
ਰੱਬ ਇਹਨਾਂ ਦਾ ਭਲਾ ਕਰੇ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵਾਲਿਆਂ ਦਾ ਪਰਮਾਤਮਾ ਖੂਬ ਭਲਾ ਕਰੇ। ਮੈਂ ਵੱਡੀ ਹੋ ਕੇ ਡਾਕਟਰ ਬਣ ਕੇ ਪੈਸੇ ਕਮਾਵਾਂਗੀ ਤੇ ਇਹਨਾਂ ਨੇ ਅੱਜ ਜੋ ਮੇਰੀ ਮਦਦ ਕੀਤੀ ਹੈ, ਉਹ ਪੈਸੇ ਮੈਂ ਇਹਨਾਂ ਨੂੰ ਵੱਡੀ ਹੋ ਕੇ ਡਾਕਟਰ ਬਣ ਕੇ ਵਾਪਸ ਮੋੜ ਦੇਵਾਂਗੀ। ਇਹ ਬੋਲ ਉਸ ਨਿੱਕੀ ਬੱਚੀ ਦੇ ਨੇ ਜਿਸ ਦੇ ਪਿਤਾ ਦੀ ਮੌਤ ਤੋਂ ਬਾਅਦ ਉਹਦੇ ਘਰ ਅਫਸੋਸ ਕਰਨ ਪਹੁੰਚੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵਾਲੇ, ਤੇ ਫਿਰ ਉਸ ਸਮੇਂ ਇਹ ਬੱਚੀ ਬੋਲ ਬੋਲਦੀ ਹੈ ਤੇ ਸਭ ਸੁਣ ਕੇ ਭਾਵੁਕ ਹੋ ਜਾਂਦੇ ਨੇ। ਦਰਅਸਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਮੁਖੀ ਡਾਕਟਰ ਐਸ ਪੀ ਸਿੰਘ ਓਬਰਾਏ ਵੱਲੋਂ ਤਰਨਤਾਰਨ ਵਿਖੇ ਪਿਛਲੇ ਦਿਨੀ georgia ਦੇ ਵਿੱਚ ਸੰਦੀਪ ਸਿੰਘ ਨਾਮਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ ਉਸ ਦਾ ਅਫਸੋਸ ਕਰਨ ਉਹ ਪੀੜਤ ਪਰਿਵਾਰ ਦੇ ਕੋਲ ਪਹੁੰਚਦੇ ਨੇ ਤੇ ਪੀੜਤ ਪਰਿਵਾਰ ਦੀ ਛੋਟੀ ਲੜਕੀ ਨੂੰ ਦੋ ਲੱਖ ਰੁਪਏ ਦੇਣ ਦਾ ਐਲਾਨ ਕਰ ਦਿੰਦੇ ਨੇ ਤੇ ਪੰਜ ਹਜ਼ਾਰ ਰੁਪਏ ਪੈਨਸ਼ਨ ਤੇ ਲੜਕੀ ਨੂੰ ਟਰਸਟ ਵੱਲੋਂ ਗੋਦ ਲਿਆ ਗਿਆ ਤੇ ਪੁਰਾਣੇ ਘਰ ਦੀ ਮੁਰੰਮਤ ਕਰਾਉਣ ਦਾ ਐਲਾਨ ਕੀਤਾ। ਤੇ ਦੱਸ ਦਈਏ ਕਿ georgia ਦੇ ਵਿੱਚ ਇੱਕ ਹੋਟਲ 'ਚ ਗੈਸ ਚੜ੍ਹਨ ਦੇ ਨਾਲ ਗਿਆਰਾਂ ਭਾਰਤੀਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਤਰਨਤਾਰਨ ਸ਼ਹਿਰ ਵਿੱਚੋਂ ਸੰਦੀਪ ਸਿੰਘ ਨਾਮਕ ਨੌਜਵਾਨ ਵੀ ਸ਼ਾਮਿਲ ਸੀ, ਜੋ ਪਿਛਲੇ ਦਿਨੀ georgia ਤੋਂ ਉਹਦੀ ਮ੍ਰਿਤਦੇਹ ਸੰਸਕਾਰ ਦੇ ਲਈ ਪਹੁੰਚੀ ਤਾਂ ਦੇਖ ਕੇ ਹਰ ਇੱਕ ਦੀ ਅੱਖ ਜਿਹੜੀ ਹੈ ਉਹ ਨਮ ਹੋ ਗਈ ਸੀ। ਤੇ ਹੁਣ ਟਰਸਟ ਦੇ ਮੁਖੀ ਡਾਕਟਰ ਐਸ ਪੀ ਸਿੰਘ ਓਬਰਾਏ ਵੱਲੋਂ ਤੇ ਉਹਨਾਂ ਦੀ ਹੋਰ ਟੀਮ ਵੱਲੋਂ ਪੀੜਤ ਪਰਿਵਾਰ ਦੇ ਘਰ ਪਹੁੰਚਿਆ ਜਾਂਦਾ ਹੈ ਤੇ ਉਹਨਾਂ ਨੂੰ ਉੱਥੇ ਮਦਦ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਪਰਿਵਾਰ ਦੀਆਂ, ਤੇ ਇਸ ਦੌਰਾਨ ਬੱਚੀ ਦੇ ਭਾਵੁਕ ਕਰਦੇ ਬੋਲਾਂ ਨੇ ਸਭ ਨੂੰ ਜਜ਼ਬਾਤੀ ਕਰ ਦਿੱਤਾ, ਕਿਉਂਕਿ ਕੁੜੀ ਨੇ ਬੋਲ ਹੀ ਕੁਛ ਇੱਦਾਂ ਦੇ ਬੋਲੇ ਆ। ਉਹਨੇ ਕਿਹਾ ਕਿ ਉਹ ਵੱਡੀ ਹੋ ਕੇ ਡਾਕਟਰ ਬਣ ਕੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨੇ ਜੋ ਉਸ ਦੀ ਮਦਦ ਕੀਤੀ ਹੈ, ਉਸ ਦੇ ਪਰਿਵਾਰ ਦੀ ਮਦਦ ਕੀਤੀ ਹੈ, ਉਹ ਸਾਰੇ ਪੈਸੇ ਡਾਕਟਰ ਬਣ ਕੇ ਮੋੜ ਦੇਵੇਗੀ। ਤਾਂ ਆਹ ਸੁਣੋ ਜ਼ਰਾ ਬੱਚੀ ਦਾ ਪੂਰਾ ਬਿਆਨ।
ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ। ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ। ਕੀ ਬਣਨਾ? ਡਾਕਟਰ ਬਣਨਾ ਹੈ?
ਬੇਟਾ, ਕੀ ਕਰਨਾ ਚਾਹੁੰ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ,
ਡਾਕ
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਠੀਕ ਹੈ?
ਸ਼ਾਬਾਸ਼, ਪੜੋ।
ਬੜਾ ਦੁਖਦਾਈ ਹੈ। ਹਸਬੈਂਡ ਵਾਈਫ ਸੀ ਜਿਹੜੇ ਕਿ ਮਾਨਸਾ ਸਾਈਡ ਸੁਨਾਮ ਤੋਂ ਸੀ, ਤੇ ਉਹਨਾਂ ਨੇ ਰੈਸਟੋਰੈਂਟ ਖੋਲ੍ਹਿਆ। ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਜਿੰਨੇ ਵੀ ਆਪਣੇ ਪੰਜਾਬੀ ਪੰਜਾਬ 'ਚ ਦੇ ਬੰਦੇ ਲਿਆ ਸਕਣ, ਉਹਨਾਂ ਨੇ ਉਸ ਢਾਬੇ ਵਿੱਚ ਜੋਬ ਦਿੱਤੀ ਸਾਰਿਆਂ ਨੂੰ। ਚਲੋ ਗੈਸ ਲੀਕ ਕਰ ਗਈ, ਕਿਉਂਕਿ ਸਰਦੀਆਂ ਮਾਈਨਸ ਪੰਦਰਾਂ ਉੱਥੇ ਟੈਂਪਰੇਚਰ ਸੀਗਾ, ਅਤੇ ਬਾਰਾਂ ਲੋਕਾਂ ਦੀ ਡੈਥ ਹੋਈ, ਜਿਨ੍ਹਾਂ 'ਚੋਂ ਗਿਆਰਾਂ ਪੰਜਾਬ ਦੇ ਸੀ, ਇੱਕ ਉੱਥੋਂ ਦਾ ਲੋਕਲ ਬੰਦਾ ਸੀਗਾ। ਅਤੇ ਅੰਮ੍ਰਿਤਸਰ ਸਾਡੀ ਟੀਮ, ਫੇਰ ਸਾਹਿਬ ਸਾਡੇ ਪ੍ਰਧਾਨ ਖੜ੍ਹੇ ਨੇ ਨਾਲ। ਸੋ ਜਿੰਨੀਆਂ ਵੀ ਡੈੱਡ ਬੋਡੀਆਂ ਇੱਥੇ ਆਈਆਂ, ਸੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਗਿਆ। ਸਾਡੀਆਂ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਗਈਆਂ, ਜਿਨ੍ਹਾਂ ਨੇ ਜਾ ਕੇ ਉੱਥੇ ਸੰਸਕਾਰ ਕੀਤਾ। ਅਤੇ ਸਾਰਾ ਅਸੀਂ ਸਰਵੇ ਕੀਤਾ ਪੂਰਾ ਕਿ ਹਰ ਫੈਮਿਲੀ ਦੀ ਰਿਪੋਰਟ ਆ ਗਈ ਮੇਰੇ ਕੋਲ, ਜਿੱਥੇ ਜਿੱਥੇ ਲੋੜ ਸਮਝੀ ਗਈ। ਕਈ ਘਰ ਇਹੋ ਜਿਹੇ ਨੇ ਕਿ ਜਿਹਨਾਂ 'ਚ ਛੱਤ ਵੀ ਹੈ ਨਹੀਂ ਉੱਤੇ ਇਹਨਾਂ ਦੇ, ਅਤੇ ਉਹਦੇ ਬਾਰੇ ਅਸੀਂ ਫੈਸਲਾ ਲਿਆ ਕਿ ਪੰਜ ਘਰ ਇਹੋ ਜਿਹੇ ਨੇ ਜਿਹੜੇ ਕਿ ਅਸੀਂ ਹੁਣ ਬਣਾ ਕੇ ਦਿਆਂਗੇ ਉਹਨਾਂ ਨੂੰ, ਜਾਂ ਉਹਨਾਂ ਨੂੰ ਮੁਰੰਮਤ ਕਰਕੇ ਦਿਆਂਗੇ ਜਿੱਥੇ ਲੋੜ ਸਮਝਾਂਗੇ। ਅੱਜ ਸੰਦੀਪ ਦੇ ਘਰ ਅਸੀਂ ਆਏ ਹਾਂ, ਉਹਦੀ ਮਿਸਿਸ ਦਾ ਬੇਟੀ ਛੋਟੀ ਇਹਦੀ ਸੱਤ ਸਾਲ ਦੀ, ਇਹ ਵੀ ਅੰਮ੍ਰਿਤਸਰ ਪੜ੍ਹ ਰਹੀ ਹੈ ਅਤੇ ਉਹਦੇ ਫਾਦਰ ਸਾਹਿਬ ਵੀ ਹੈ। ਬੜਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਅਸੀਂ, ਬਹੁਤ ਮਾੜਾ ਹੋਇਆ, ਲੇਕਿਨ ਭਾਣਾ ਮੰਨਣਾ ਪੈਂਦਾ ਜੀ। ਅਤੇ ਟਰਸਟ ਵੱਲੋਂ ਸਾਡੀਆਂ ਕਈ ਸਕੀਮਾਂ ਚੱਲਦੀਆਂ ਨੇ, ਸੋ ਉਹਦੇ ਤਹਿਤ ਹੀ ਜਿਸ ਤਰ੍ਹਾਂ ਬੱਚੀ ਸਾਡੀ ਹੁਣ ਕਰ ਰਹੀ ਹੈ, ਪੜ੍ਹ ਰਹੀ ਹੈ, ਇਹਦੇ ਵਾਸਤੇ ਇੱਕ ਅਸੀਂ ਫਿਕਸ ਡਿਪੋਜ਼ਿਟ ਕਰਾਵਾਂਗੇ ਦੋ ਲੱਖ ਰੁਪਏ ਦਾ, ਜਿਹੜਾ ਕਿ ਇਹਦੇ ਮੈਰਿਜ ਦੇ ਕੰਮ ਆਏਗਾ। ਸੋ ਉਹਨੂੰ ਕੋਈ ਕਢਾ ਨਹੀਂ ਸਕੇਗਾ ਕੈਸ਼, ਲੇਕਿਨ ਇਹਦੇ ਨਾਂ 'ਤੇ ਐਫ ਡੀ ਆਰ ਹੋਏਗੀ ਜਿਹੜੀ ਕਿ ਅੱਗੇ ਵਧਦੀ ਜਾਏਗੀ। ਅਤੇ ਪੈਨਸ਼ਨ ਜਿਹੜੀ ਅਸੀਂ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਹੈ ਵਾਈਫ ਨੂੰ, ਉਹ ਵੀ ਟਰਸਟ ਵੱਲੋਂ ਲਾ ਰਹੇ ਹਾਂ। ਅਤੇ ਇੱਥੇ ਹੁਣ ਕੋਈ ਘਰ 'ਚ ਕੋਈ ਰਹਿ ਨਹੀਂ ਰਿਹਾ, ਲੇਕਿਨ ਜੇ ਅਗਰ ਰਹਿੰਦੇ ਨੇ ਇੱਥੇ ਆ ਕੇ, ਤਾਂ ਫਿਰ ਘਰ ਦੀ ਜੋ ਮੁਰੰਮਤ ਹੋਣ ਵਾਲੀ ਅਸੀਂ ਉਹ ਵੀ ਨਾਲ ਦੀ ਨਾਲ ਕਰਾਵਾਂਗੇ। ਇਸੇ ਤਰ੍ਹਾਂ ਬਾਕੀ ਜਿਹੜੀ ਫੈਮਿਲੀ ਹੈ ਉਹਨਾਂ ਨੂੰ ਵੀ ਅਸੀਂ ਜਾਵਾਂਗੇ, ਮੈਂ ਜ਼ਰੂਰ ਮਿਲਾਂਗਾ ਤੇ ਅੱਗੇ ਹੌਸਲਾ ਦਿਆਂਗੇ ਘਰਦਿਆਂ ਨੂੰ, ਅਤੇ ਜਿੰਨੀ ਕੁ ਅਸੀਂ ਕਰ ਸਕਾਂਗੇ ਮਦਦ, ਅਸੀਂ ਆਪਣੇ ਵੱਲੋਂ ਪੂਰੀ ਮਦਦ ਕਰਾਂਗੇ।
ਚਾਹੁੰਦੇ ਜੀ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਅਤੇ ਜਿਨ੍ਹਾਂ ਨੇ ਸਾਡੇ ਬਾਰੇ ਕੁਝ ਸੋਚਿਆ। ਸਰਬੱਤ ਭਲਾ ਵਾਲਿਆਂ ਤੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਲੋ ਸਾਡੀ ਰੋਜ਼ੀ ਰੋਟੀ ਦਾ ਵੀ ਇਹਨਾਂ ਨੇ ਸੋਚਿਆ, ਮੇਰੇ ਬੱਚੇ ਬਾਰੇ ਵੀ ਸੋਚਿਆ ਅਤੇ ਮੈਨੂੰ ਮੈਂ ਇਸ ਬਸ ਇੰਨਾ ਹੀ ਧੰਨਵਾਦ ਕਰੂੰਗੀ, ਜ਼ਿਆਦਾ ਨਹੀਂ ਮੈਂ ਕਹਿ ਸਕੂੰਗੀ ਕੁਛ ਵੀ।
ਹਾਂਜੀ।
ਮੈਂ ਬਲਵੰਤ ਸਿੰਘ, ਮੇਰਾ ਬੇਟਾ ਦੋ ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ। ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ ਟਰਸਟ ਚੈਰੀਟੇਬਲ ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ।
ਉਹ ਯਾਰ ਆਹ ਲੋਗੋ ਥੱਲੇ ਕਰ ਦੇਸ਼ ਪ੍ਰਦੇਸ਼ ਜਿਹੜਾ।
ਮੈਂ ਤਹਿ ਦਿਲੋਂ ਸਰਬੱਤ ਟੈਰੀ ਚੈਰੀਟੇਬਲ ਟਰਸਟ ਭਲਾ ਅਤੇ ਓਬਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਵੀ ਘਰ ਦੀ ਹਾਲਤ ਵੇਖ ਕੇ, ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ, ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ।
ਭਾਜੀ।